ਇੰਡੀਅਨ ਆਰਮੀ ਵੱਲੋਂ ਅੱਜ ਬਿਆਨ ਦਿੱਤਾ ਗਿਆ ਹੈ ਕਿ ਪਾਕਿਸਤਾਨ ਵੱਲੋਂ 7-8 ਨੂੰ ਦਰਮਿਆਨੀ ਰਾਤ ਨੂੰ ਜਿਹੜਾ ਹਮਲਾ ਕੀਤਾ ਗਿਆ ਅੰਮ੍ਰਿਤਸਰ ਦੇ ਉੱਤੇ ਔਰ ਉਹਨਾਂ ਵੱਲੋਂ ਹਰਮੰਦਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਏ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਗਿਆ ਏ ਔਰ ਸਾਡੀ ਆਰਮੀ ਨੂੰ ਸਲੂਟ ਹੈ ਇਸ ਗੱਲ ਤੋਂ ਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਕਵਚ ਸੀ ਉਹ ਸਾਰੇ ਸ਼ਹਿਰ ਦੇ ਆਲੇ-ਦੁਆਲੇ ਬਣਾ ਕੇ ਰੱਖਿਆ ਔਰ ਬਹੁਤ ਉਹਨਾਂ ਦੇ ਜਿਹੜੇ ਡਰੋਨ ਸੀ ਬਹੁਤ ਮਜਾਇਦ ਸੀ ਜਿਹੜੀਆਂ ਉਹਨਾਂ ਨੂੰ ਡਿਫਿਊਜ਼ ਕੀਤਾ ਔਰ ਉਹਨਾਂ ਨੂੰ ਹਵਾ ਦੇ ਵਿੱਚ ਹੀ ਗਰਾ ਦਿੱਤਾ ਗਿਆ ਅਸੀਂ 10 ਤਰੀਕ ਨੂੰ ਇਸੇ ਗੱਲ ਦਾ ਇਹ ਪਤਲਾ ਫੁੱਕਿਆ ਸੀ ਹਾਲਕਟ ਦੇ ਬਾਹਰ ਕੇ ਪਾਕਿਸਤਾਨ ਸਾਡੇ ਇਹਨਾਂ ਗੁਰੂ ਘਰਾਂ ਨੂੰ ਵਾਰੇ ਇਹਨਾਂ ਸ਼ਹਿਰਾਂ ਨੂੰ ਜਿਹੜਾ ਸਿਵਲਿਅਨ ਨੂੰ ਖਾਸ ਕਰਕੇ ਨਿਸ਼ਾਨਾ ਬਣਾ ਰਿਹਾ ਹੈ ਔਰ ਇਸ ਕਰਕੇ ਅਸੀਂ ਉਹਦਾ ਸਿੱਖ ਜਥੇਬੰਦੀਆਂ ਨੇ ਬਹੁਤ ਵੱਡਾ ਇੱਕ ਵਿਰੋਧ ਵੀ ਅੰਮ੍ਰਿਤਸਰ ਦੇ ਵਿੱਚ ਕੀਤਾ ਸੀ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦਾ ਦੁਸ਼ਮਣ ਰਿਹਾ ਹੈ ਸਾਡੇ ਇਸ ਖੇਤੇ ਦਾ ਉਹਨੇ ਸਾਨੂੰ ਅੱਤਵਾਦ ਬਹੁਤ ਵੱਡੇ ਅੱਤਵਾਦ ਲਿਆਂਦਾ ਇਸ ਖੇਤੇ ਦੇ ਵਿੱਚ ਔਰ ਉਸ ਤੋਂ ਬਾਅਦ ਡਰੱਗਸ ਦੇ ਨਾਲ ਸਾਡੇ ਨੌਜਵਾਨ ਜਿਹੜੇ ਹੈ ਉਹ ਮਾਰੇ 2 ਲੱਖ ਤੋਂ ਵੱਧ ਮੌਤਾਂ ਲਈਆਂ ਉਹ ਡਰੱਗਸ ਨਾਲ ਆਏ ਹੈ ਔਰ ਨਿਰੰਤਰ ਉਹਦੇ ਵੱਲੋਂ ਇਹ ਡਰੱਗਸ ਦੀ ਹਥਿਆਰਾਂ ਦੀ ਸਪਲਾਈ ਆ ਉਸ ਕਿਤੇ ਚ ਜਾਰੀ ਹੈ ਸੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੰਮ ਕੀਤਾ ਮੈਂ ਇਸ ਗੱਲ ਤੋਂ ਇੰਡੀਅਨ ਆਰਮੀ ਦੀ ਸਰਾਹਨਾ ਵੀ ਕਰਦਾ ਹਾਂ ਔਰ ਸਲੂਟ ਕਰਦੇ ਹਾਂ ਅਸੀਂ ਇੰਡੀਅਨ ਆਰਮੀ ਨੂੰ